ਅਮਰਦਾਸ ਪਦ ਬੰਦ। ਰਾਮਦਾਸ ਅਰਜਨ ਗੁਰੂ, ਬਰ ਸ੍ਰੀ ਹਰਿਗੋਬਿੰਦ। ਹਰਿ ਰਾਇ ਹਰਿ ਕ੍ਰਿਸ਼ਨ ਗੁਰ, ਤੇਗ ਬਹਾਦਰ ਚੰਦ। ਦਸਵੇਂ ਗੋਬਿੰਦ ਸਿੰਘ ਗੁਰੂ, ਨਮੋ ਚਰਨ ਅਰਬਿੰਦ। ਜਿਸ ਮਹਿ ਅੰਮ੍ਰਿਤ ਗਿਆਨ ਹੈ।
ਮਾਣਿਕ ਭਗਤ ਬੈਰਾਗ।
ਸ੍ਰੀ ਗੁਰੂ ਗ੍ਰੰਥ ਸਾਹਿਬ ਉਦਦ।
ਕਰ ਅਨੁਰਾਗ।
ਸ੍ਰੀ ਗੁਰ ਸ਼ਬਦ ਕਮਾਏ ਜਿਨ।
ਜੀਤੇ ਪੰਚ ਵਿਕਾਰ।
ਤਿਨ ਸੰਤਨ ਕਉ ਬੰਦਨਾ।
ਤੇਰੇ ਚਰਨਨ ਪਰ ਧਾਰ।
ਏਕ ਓੰਕਾਰਾ ਸਤਿਗੁਰੂ।
ਤੇਰੇ ਪ੍ਰਸਾਦ ਸਚ ਹੋਏ।
ਵਾਹਿਗੁਰੂ ਜੀ ਕੀ ਫਤਿਹ ਹੈ।
ਬਿਘਨ ਬਿਨਾਸਨ ਸੋਏ।
ਵਾਹਿਗੁਰੂ ਜੀ ਕੀ ਫਤਿਹ ਹੈ।
ਬਿਘਨ ਬਿਨਾਸਨ ਸੋਏ। ਸਤਿਨਾਮ ਵਾਹਿਗੁਰੂ ਸਾਹਿਬ ਜੀ। ਸ੍ਰੀ ਗੁਰ ਤੁਮਰੋ ਮੇਲ ਨ ਬਨੈ, ਧਿਗ ਨਾ ਪਹੁੰਚੋ ਤੇ ਬਿਤ ਹਨੈ। ਤਿਸ ਕੋ ਪੁੱਤਰ ਹੋਏ ਬਹੁ ਦੀਨ, ਮਿਲੈ ਆਪ ਕੋ ਮੈਂ ਮਨ ਚੀਨ। ਸ੍ਰੀ ਗੁਰ ਤੁਮਰੋ ਮੇਲ ਨਾ ਬਨੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਨਮਾਨ ਸਤਿਕਾਰਯੋਗ ਜੁਗੋ ਜੁਗ ਅਟਲ ਸ਼ਬਦ ਗੁਰੂ, ਚਵਰ ਤਖਤ ਛਤਰ ਦੇ ਮਾਲਕ, ਦਸਾਂ ਪਾਤਸ਼ਾਹੀਆਂ ਦੀ ਜੋਤ, ਸਮਰੱਥ ਪ੍ਰਤੱਖ ਹਾਜ਼ਰ ਨਾਜ਼ਰ ਸਤਿਗੁਰੂ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ। ਐਸੇ ਦੀਨ ਦਿਆਲ ਸਤਿਗੁਰੂ ਪਾਤਸ਼ਾਹ ਜੀ ਦੀ ਅਪਰੇ ਅਪਾਰ ਕਿਰਪਾ ਰਹਿਮਤ ਬਖਸ਼ਿਸ਼ ਦਾ ਸਦਕਾ ਸ਼੍ਰੀ ਦਸ਼ਮੇਸ਼ ਪਿਤਾ ਜੀ, ਸ਼੍ਰੀ ਕਲਗੀਧਰ ਜੀ, ਪੰਥ ਵਾਲੀ ਅੰਮ੍ਰਿਤ ਦੇ ਦਾਤੇ ਸਤਿਗੁਰੂ ਸਾਹਿਬ ਕਮਾਲ ਬਾਦਸ਼ਾਹ ਦਰਵੇਸ਼ ਧੰਨ ਧੰਨ ਸਾਹਿਬ ਸ਼੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਜੀ ਦੇ ਮਹਾਨ ਪਾਵਨ ਪਵਿੱਤਰ ਇਤਿਹਾਸਕ ਮੁਕੱਦਸ ਅਸਥਾਨ ਤਖ਼ਤ ਸ਼੍ਰੀ ਕੇਸਗੜ੍ਹ ਸਾਹਿਬ ਜੀ ਵਿਖੇ ਹਾਜ਼ਰੀਆਂ ਭਰਦਿਆਂ, ਪਾਤਸ਼ਾਹ ਨੂੰ ਨਤਮਸਤਕ ਹੁੰਦਿਆਂ, ਗੁਰੂ ਸੰਗਤ ਪੰਗਤ ਦਾ ਲਾਹਾ ਲੈ ਰਹੇ ਗੁਰੂ ਸਵਾਰੇ, ਗੁਰੂ ਪਾਤਸ਼ਾਹ ਜੀ ਦੀ ਸਾਜੀ ਨਵਾਜੀ ਸਾਧ ਸੰਗਤ ਜੀ, ਆਪ ਜੀ ਵਡਭਾਗੇ ਹੋ, ਵੱਡਿਆਂ ਭਾਗਾਂ ਗੁਰੂ ਪਾਤਸ਼ਾਹ ਜੀ ਦੇ ਚਰਨ ਪਰਸਦਿਆਂ ਗੁਰੂ ਕੀ ਸੰਗਤ ਦੀ ਹਾਜ਼ਰੀ ਭਰ ਕੇ ਜੀਵਨ ਦੀਆਂ ਘੜੀਆਂ ਸਮੇਂ ਸਵਾਸਾਂ ਨੂੰ ਸਫਲਿਆਂ ਕਰ ਰਹੇ ਹੋ। ਪਾਵਨ ਅਸਥਾਨ ਤੇ ਲੜੀਵਾਰ ਪਾਤਸ਼ਾਹ ਦੇ ਜੀਵਨ ਸਮਾਚਾਰ, ਜੀਵਨ ਪ੍ਰਸੰਗ, ਜੀਵਨ ਕੌਤਕ, ਜੀਵਨ ਚੋਜਾਂ ਦੀ ਗੁਰ ਇਤਿਹਾਸ ਦੀ ਕਥਾ ਵਿਚਾਰ ਚੱਲ ਰਹੀ ਹੈ। ਦਸ਼ਮੇਸ਼ ਪਿਤਾ ਦਸਵੇਂ ਪਾਤਸ਼ਾਹ ਸਤਿਗੁਰੂ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਤਖਤ ਸ੍ਰੀ ਦਮਦਮਾ ਸਾਹਿਬ ਦੀ ਧਰਤੀ ਤੋਂ ਚਾਲਾ ਪਾ ਕੇ ਦੱਖਣ ਨੂੰ ਤੁਰੇ ਹਨ। ਰਸਤੇ 'ਚ ਪੜਾਅ ਬਰ ਪੜਾਅ ਕਰਦੇ ਹੋਏ ਗੁਰੂ ਸਾਹਿਬ ਮਹਾਰਾਜ ਜੀ ਸਰਸੇ ਵਿਖੇ ਜਾ ਪਹੁੰਚੇ ਹਨ। ਉੱਥੇ ਪ੍ਰੇਮੀਆਂ ਸੰਗਤਾਂ ਨੂੰ ਨਿਹਾਲ ਕਰਕੇ ਗੁਰੂ ਸਾਹਿਬ ਜੀ ਨੇ ਅੱਗੇ ਚਾਲਾ ਪਾਇਆ ਹੈ। ਇੱਕ ਨਗਰ ਦੇ ਪਾਸ ਪਹੁੰਚੇ ਹਨ, ਜਿਸ ਨਗਰ ਦਾ ਨਾਮ ਨਾਹਰ ਹੈ। ਉੱਥੇ ਇੱਕ ਵਿਦਵਾਨ ਪੰਡਤ ਰਹਿੰਦਾ ਸੀ, ਕ੍ਰਿਸ਼ਨ ਲਾਲ। ਚੋਜੀ ਪ੍ਰੀਤਮ ਜੀ ਨੇ ਇੱਕ ਸਿੱਖ ਨੂੰ ਭੇਜ ਕੇ ਉਸ ਨੂੰ ਸੱਦਿਆ ਹੈ। ਸਾਹਿਬ ਜੀ ਉਹਦਾ ਉਧਾਰ ਕਰਨਾ ਚਾਹੁੰਦੇ ਸਨ। ਅੰਤਰਜਾਮੀ ਪਾਤਸ਼ਾਹ ਜੀ ਨੇ ਫਿਰ ਉਸ ਨੂੰ ਉਸ ਦੀ ਜੋਤਿਸ਼ ਵਿੱਦਿਆ ਦੇ ਬਾਬਤ ਪੁੱਛਿਆ ਹੈ। ਤਾਂ ਉਸਨੇ ਆਪਣਾ ਹਿਸਾਬ ਕਿਤਾਬ ਲਾ ਕੇ ਜੋ ਜਾਣਦਾ ਸੀ ਦੱਸਿਆ ਹੈ। ਗੁਰੂ ਸਾਹਿਬ ਮਹਾਰਾਜ ਜੀ ਤਾਂ ਪਹਿਲਾਂ ਹੀ ਤ੍ਰਿਕਾਲਦਰਸ਼ੀ, ਸਰਬ ਸ਼ਕਤੀਮਾਨ, ਸਰਬ ਗਿਆਤਾ ਹਨ। ਇਹ ਗੁਰੂ ਸਾਹਿਬ ਜੀ ਦਾ ਚੋਜ ਹੈ ਜੋ ਪਾਤਸ਼ਾਹ ਜੀ ਦਇਆ ਦੇ ਕਿਰਪਾ ਦੇ ਘਰ ਵਿੱਚ ਆ ਕੇ ਉਸ ਪੰਡਤ ਦਾ, ਜੋਤਸ਼ੀ ਦਾ ਉਧਾਰ ਕਰਨਾ ਚਾਹੁੰਦੇ ਸਨ, ਜਿਸ ਕਰਕੇ ਉਹਦੇ ਨਾਲ ਪਾਤਸ਼ਾਹ ਨੇ ਬਚਨ ਬਿਲਾਸ ਕੀਤੇ ਹਨ। ਸੋ ਉਸਨੇ ਆਪਣੀ ਵਿੱਦਿਆ ਦੇ ਬਲ ਨਾਲ ਦੱਸਿਆ ਹੈ। ਜਿਵੇਂ ਅਗਲਾ ਇਤਿਹਾਸ ਭਾਈ ਸਾਹਿਬ ਜੀ ਸੁਣਾ ਰਹੇ ਨੇ, ਸੁਣਨਾ ਕਰੀਏ ਜੀ।
ਸਤਿਨਾਮ ਵਾਹਿਗੁਰੂ ਸਾਹਿਬ ਜੀ। ਸ੍ਰੀ ਗੁਰ ਤੁਮਰੋ ਮੇਲ ਨ ਬਨੈ, ਢਿਗ ਨਾ ਪਹੁੰਚੋ ਤੇ ਮ੍ਰਿਤ ਹਨੈ।
ਉਹ ਕਹਿ ਰਿਹਾ, ਮਹਾਰਾਜ, ਆਪ ਜੀ ਦਾ ਨਰੰਗੇ ਨਾਲ ਮੇਲ ਨਹੀਂ ਬਣੇਗਾ। ਤੁਸੀਂ ਅਜੇ ਉਹਦੇ ਨੇੜੇ ਪਾਸ ਨਹੀਂ ਪਹੁੰਚੋਗੇ ਤੇ ਉਹ ਮਰ ਵੀ ਜਾਵੇਗਾ, ਉਹ ਸੰਸਾਰ ਤੋਂ ਤੁਰ ਜਾਏਗਾ।
ਤਿਸ ਕੋ ਪੁੱਤਰ ਹੋਏ ਬਹੁ ਦੀਨ, ਮਿਲੈ ਆਪ ਕੋ ਮੈਂ ਮਨ ਚੀਨ।
ਉਹਦਾ ਪੁੱਤਰ ਇੱਕ ਬੜਾ ਦੀਨ ਲਾਚਾਰ ਹੋ ਕੇ ਆਪ ਜੀ ਨੂੰ ਆ ਕੇ ਮਿਲੇਗਾ, ਸ਼ਰਨ ਪਏਗਾ, ਆਪ ਜੀ ਦੇ ਕੋਲੋਂ ਸਹਾਇਤਾ ਮੰਗੇਗਾ। ਇਹ ਮੈਂ ਆਪਣੇ ਮਨ ਵਿੱਚ ਜਾਣ ਲਿਆ ਏ।
ਸੁਨ ਸਤਿਗੁਰ ਦਿਜ ਕੇ ਬਚ ਸਾਚੇ, ਭਏ ਪ੍ਰਸੰਨ ਕਿਰਪਾ ਰਸ ਰਾਚੇ।
ਗੁਰੂ ਸਾਹਿਬ ਮਹਾਰਾਜ ਜੀ ਹੋਣਹਾਰ ਪਹਿਲਾਂ ਹੀ ਜਾਣਦੇ ਨੇ। ਪੰਡਤ ਨੇ ਆਪਣੀ ਵਿੱਦਿਆ ਦੇ ਬਲ ਨਾਲ ਕੁਛ ਦੱਸਿਆ। ਗੁਰੂ ਸਾਹਿਬ ਮਹਾਰਾਜ ਜੀ ਸੁਣ ਕੇ ਉਸ ਪੰਡਤ ਤੇ ਪ੍ਰਸੰਨ ਖੁਸ਼ ਹੋਏ, ਕਿਰਪਾ ਦੇ ਰਸ ਵਿੱਚ ਰਚੇ, ਉਹਦਾ ਭਲਾ ਕਰਨਾ, ਉਧਾਰ ਕਰਨਾ ਚਾਹੁੰਦੇ ਨੇ। ਅਸਲ ਵਿੱਚ ਜੋਤਿਸ਼ ਦੇ ਵਿੱਚ ਟੇਕ ਧਾਰਨੀ ਗੁਰਮਤਿ ਦੇ ਵਿੱਚ ਬਿਲਕੁਲ ਮਨ੍ਹਾ ਹੈ। ਸ੍ਰੀ ਸਤਿਗੁਰੂ ਪਾਤਸ਼ਾਹ ਮਹਾਰਾਜ ਜੀ ਦੀ ਬਾਬਤ ਇਹ ਜੋ ਸਾਖੀ ਹੈ ਪੁੱਛਣ ਵਾਲੀ, ਇਹ ਉਹਨਾਂ ਦੀ ਆਪਣੀ ਰਚਨਾ ਦੇ ਨਾਲ, ਬਚਨਾਂ ਨਾਲ ਨਹੀਂ ਮਿਲਦੀ। ਜਿਵੇਂ ਸਾਹਿਬਾਂ ਦੇ ਬਚਨ ਹਨ, ਬਿਨ ਏਕ ਨਾਮ ਇਕ ਚਿਤ ਲੀਨ, ਫੋਕਟੋ ਸਰਬ ਧਰਮਾ ਵਿਹੀਨ। ਫੋਕਟ ਕਰਮ ਲਖੇ ਸਭ ਧਰਮਾ, ਇਨ ਤੇ ਸਰਤ ਨ ਕੋ ਕਰਮਾ। ਫਿਰ ਭਾਈ ਸਾਹਿਬ ਭਾਈ ਗੁਰਦਾਸ ਸਾਹਿਬ ਜੀ ਦੇ ਬੋਲ, ਪੂਛਤ ਨ ਜੋਤਕ ਨ ਵੇਦ ਥਿਤ ਵਾਰ ਕਛੂ, ਗ੍ਰਹਿ ਔ ਨਛੱਤਰ ਕੀ ਸ਼ੰਕਾ ਨ ਉਰ ਧਾਰੀ ਹੈ। ਗੁਰਮਤਿ ਦੇ ਗਿਆਤਾ ਇਹ ਬਚਨ ਕਹਿ ਰਹੇ ਹਨ। ਭਾਈ ਵੀਰ ਸਿੰਘ ਕਹਿੰਦੇ, ਬ੍ਰਾਹਮਣ ਦੇ ਭਲੇ ਵਾਸਤੇ ਸਾਹਿਬਾਂ ਨੇ ਚੋਜ ਕੀਤਾ ਹੈ। ਬ੍ਰਾਹਮਣ ਦੀ ਕਲਿਆਣ ਵਾਸਤੇ, ਉਹਨੂੰ ਤਾਰਨ ਵਾਸਤੇ ਪਾਤਸ਼ਾਹ ਮਹਾਰਾਜ ਜੀ ਦਾ ਚੋਜ ਹੈ। ਫਿਰ ਕਵੀ ਜੀ ਆਪ ਸਤਿਗੁਰੂ ਸਾਹਿਬ ਜੀ ਨੂੰ ਬੜੇ ਥਾਵਾਂ ਤੇ ਅੰਤਰਜਾਮੀ ਕਹਿ ਆਏ ਹਨ।
ਜੋ ਸਰਬ ਕਾਲ ਗਿਆਤਾ ਹਨ ਪਾਤਸ਼ਾਹ ਜੀ। ਔਰੰਗੇ ਦੀ ਮੌਤ ਬਾਬਤ ਸਾਹਿਬਾਂ ਨੂੰ ਪਹਿਲਾਂ ਪਤਾ ਹੈ, ਪੱਤਰ ਘੱਲ ਚੁੱਕੇ ਤੇ ਦੱਸ ਚੁੱਕੇ ਹਨ ਕਿ ਉਸ ਦਾ ਅੰਤ ਨੇੜੇ ਹੈ। ਇਸੇ ਐਨ ਦੇ ਅੰਸੂ 38 ਅੰਕ 20 ਵਿੱਚ ਤਾਰਾ ਆਜਮ ਰਾਜ ਦਾ ਸੁੱਖ ਨਹੀਂ ਪਾਏਗਾ। ਇਹ ਭਵਿੱਖਤ ਦੀ ਗੱਲ ਸਤਿਗੁਰੂ ਜੀ ਆਪ ਦੱਸ ਰਹੇ, ਕਵੀ ਜੀ ਲਿਖ ਰਹੇ ਨੇ। ਸੋ ਇਹ ਜਿਹੜਾ ਪ੍ਰਸੰਗ ਹੈ ਨਾ, ਇਹ ਇੱਕ ਚੋਜ ਮਾਤਰ ਹੈ ਜੋ ਹਾਸ ਰਸ ਦੇ ਕਮਾਲ ਵਾਲੇ ਅਵਤਾਰਾਂ ਵਿੱਚ ਸੁਤੇ ਹੀ ਹੁੰਦਾ ਹੈ। ਕੁਝ ਪ੍ਰਸੰਗ ਐਸੇ ਹੁੰਦੇ ਜਿਨ੍ਹਾਂ ਵਿੱਚੋਂ ਜਦੋਂ ਕਿਸੇ ਜੀਵ ਦੀ ਕਲਿਆਣ ਭਲਾ ਹੋਣਾ ਹੁੰਦਾ, ਪਾਤਸ਼ਾਹ ਜੀ ਕੋਈ ਨਾ ਕੋਈ ਚੋਜ ਕਰਦੇ ਨੇ। ਤਾਈਏ ਦਸ਼ਮੇਸ਼ ਪਿਤਾ ਜੀ ਨੂੰ ਚੋਜੀ ਪ੍ਰੀਤਮ ਆਖਿਆ ਜਾਂਦਾ ਹੈ। ਪਾਤਸ਼ਾਹ ਜੀ ਬੜੇ ਚੋਜ ਕਰਦੇ ਰਹੇ, ਸੋ ਕਈ ਤਰ੍ਹਾਂ ਦੀਆਂ ਖੇਡਾਂ ਰਚਾਉਂਦੇ ਰਹੇ ਹਨ। ਸੋ ਗੁਰੂ ਸਾਹਿਬ ਜੀ ਸਭ ਕੁਛ ਆਪ ਜਾਣਦੇ ਸਨ, ਤਾਈਏ ਭਾਈ ਸਾਹਿਬ ਲਿਖਿਆ ਕਿ ਸੁਣ ਸਤਿਗੁਰੂ ਦਿਜ ਕੇ ਬਚ ਸਾਚੇ। ਉਹਨਾਂ ਨੂੰ ਪਤਾ ਸੀ ਜੋ ਹੋਣਾ ਹੈ, ਉਹ ਪਹਿਲਾਂ ਹੀ ਜਾਣਦੇ ਸਨ, ਨਹੀਂ ਤਾਂ ਉਸ ਦੇ ਕਹੇ ਨੂੰ ਸੱਚੇ ਕਿਸ ਤਰ੍ਹਾਂ ਪਰਖ ਲੈਂਦੇ। ਔਰੰਗਜ਼ੇਬ ਅਜੇ ਜਿਉਂਦਾ ਸੀ, ਸਤਿਗੁਰੂ ਜੀ ਉਸ ਦੀ ਮੌਤ ਬਾਬਤ ਜਾਣਦੇ ਸਨ। ਪੰਡਤ ਦੇ ਕਹੇ ਨੂੰ ਤਾਂ ਪਰਖ ਲਿਆ ਹੈ ਪਾਤਸ਼ਾਹ ਨੇ, ਕਿਸ ਦੇ ਕੋਲ ਕਿੰਨੀ ਕੁ ਵਿੱਦਿਆ ਹੈ। ਫਿਰ ਸਾਹਿਬਾਂ ਨੇ ਉਸ ਨੂੰ ਨਿਹਾਲ ਕਰਨਾ ਸੀ, ਤਾਰਨਾ ਸੀ। ਇਸ ਦੇ ਲਈ ਪਾਤਸ਼ਾਹ ਜੀ ਬੜੇ ਉਹਦੇ ਤੇ ਪ੍ਰਸੰਨ ਹੋਏ।
ਕਰਿਓ ਬਿਲੋਕਨ ਤੇਜ ਸਕਾਲਾ, ਕਰ ਦੀਨੇ ਸੋ ਵਿਪਰ ਨਿਹਾਲਾ।
ਜਦੋਂ ਕਲਗੀਧਰ ਪਾਤਸ਼ਾਹ ਜੀ ਨੇ ਮਿਹਰ ਦੀ, ਕਿਰਪਾ ਦੀ, ਬਖਸ਼ਿਸ਼ ਦੀ ਤੱਕਣੀ ਨਾਲ, ਮਿਹਰ ਦੀ ਨਿਗਾਹ ਨਾਲ ਤੱਕਿਆ, ਵੇਖਿਆ, ਤਾਂ ਉਸੇ ਹੀ ਸਮੇਂ ਉਸ ਵਿਪਰ ਪੰਡਤ ਬ੍ਰਾਹਮਣ ਨੂੰ ਨਿਹਾਲ ਕਰ ਦਿੱਤਾ। ਹੁਣ ਨਿਹਾਲ ਦਾ ਅਰਥ ਇੱਥੇ ਇਹ ਨਹੀਂ ਕਿ ਚਾਰ ਮੋਹਰਾਂ ਦੇ ਦਿੱਤੀਆਂ, ਪੈਸੇ ਦੇ ਦਿੱਤੇ, ਨਹੀਂ, ਜੀ ਦਾਨ ਦੇ ਦਿੱਤਾ, ਆਤਮ ਗਿਆਨ ਦੀ ਸੋਝੀ ਬਖਸ਼ਿਸ਼ ਕਰ ਦਿੱਤੀ। ਗੁਰੂ ਦਾ ਸੰਸਾਰ ਤੇ ਆਉਣ ਦਾ ਮਕਸਦ ਮਨੋਰਥ ਬਾਣੀ 'ਚ ਦੱਸਿਆ ਕਿ ਜੀ ਦਾਨ ਦੇ ਭਗਤੀ ਲਾਇਨ ਹਰ ਸਿਉ ਲੈਨ ਮਿਲਾਏ। ਗੁਰੂ ਨਾਨਕ ਸਾਹਿਬ ਦੇ ਪਾਵਨ ਬਚਨ ਨੇ, ਨਾਨਕ ਸਤਿਗੁਰ ਐਸਾ ਜਾਣੀਐ ਜੋ ਸਭ ਸੇ ਲਏ ਮਿਲਾਏ ਜੀਉ। ਗੁਰੂ ਐਸਾ ਮਹਾਂਪੁਰਖ ਹੈ ਜਿਹੜਾ ਸਾਰਿਆਂ ਨੂੰ ਹੀ ਅਕਾਲ ਪੁਰਖ ਦੇ ਨਾਲ ਜੋੜ ਲੈਂਦਾ ਹੈ। ਸੋ ਸਾਹਿਬਾਂ ਨੇ ਉਸ ਬ੍ਰਾਹਮਣ ਦੇ ਤਾਈਂ ਜੀ ਦਾਨ ਦੇ ਦਿੱਤਾ, ਨਿਹਾਲ ਕਰ ਦਿੱਤਾ।
ਮਹਿਮਾ ਜਾਨ ਭਰਨ ਪਗ ਚਾਹਾ, ਕਰਿਓ ਹਟਾਵ ਸ੍ਰੀ ਪ੍ਰਭ ਤਾਹਾ।
ਗੁਰੂ ਸਾਹਿਬ ਦੀ ਮਹਿਮਾ ਜਾਣ ਕੇ ਹੁਣ ਚਰਨੀ ਡਿੱਗਣ ਲੱਗਾ। ਗੁਰੂ ਸਾਹਿਬ ਨੇ ਇਸ ਨੂੰ ਹਟਾਇਆ ਹੈ ਕਿ ਜੋ ਤੈਨੂੰ ਮਿਲਣਾ ਸੀ ਮਿਲ ਚੁੱਕਾ ਹੈ।
ਕਹਿਤ ਭਇਓ ਦੁਇ ਘਰੀ ਦਰਸ ਤੇ, ਕਰਿਓ ਕਿਰਤਾਰਥ ਮਹਾ ਹਰਸ਼ ਤੇ।
ਇਹ ਪੰਡਤ ਕਹਿਣ ਲੱਗਾ, ਪਾਤਸ਼ਾਹ, ਤੁਸੀਂ ਦੋ ਘੜੀਆਂ ਮੈਨੂੰ ਦਰਸ਼ਨ ਦੇ ਕੇ ਮੈਨੂੰ ਸਾਰੇ ਹੀ ਜੀਵਨ ਦੇ ਸਮੇਤ ਨਿਹਾਲ ਕਰ ਦਿੱਤਾ। ਕਰਿਓ ਕਿਰਤਾਰਥ ਮਹਾ ਹਰਸ਼ ਤੇ। ਮਹਾਰਾਜ, ਤੁਸੀਂ ਬੜੀ ਕਿਰਪਾ, ਖੁਸ਼ੀ ਬਖਸ਼ਿਸ਼ ਦੇ ਘਰ ਵਿੱਚ ਆ ਕੇ ਤੁਸੀਂ ਮੇਰਾ ਜੀਵਨ ਕਿਰਤਾਰਥ ਕਰ ਦਿੱਤਾ, ਸਫਲ ਕਰ ਦਿੱਤਾ। ਦੋ ਘੜੀਆਂ ਦਰਸ਼ਨ ਬਖਸ਼ਿਸ਼ ਕਰਕੇ ਮੈਨੂੰ ਨਿਹਾਲ ਕਰ ਦਿੱਤਾ।
ਜਹ ਤੁਮ ਮਾਸ ਬਰਸ ਲਗ ਬਾਸੇ, ਤਾਂ ਹਜ਼ਾਰੋਂ ਸੁਮਤ ਪ੍ਰਕਾਸ਼ੇ।
ਤੇ ਮਹਾਰਾਜ, ਜਿੱਥੇ ਕਿਤੇ ਤੁਸੀਂ ਮਹੀਨੇ ਜਾਂ ਸਾਲ ਵਸ ਜਾਂਦੇ ਹੋ ਨਾ, ਉੱਥੇ ਤਾਂ ਫਿਰ ਹਜ਼ਾਰਾਂ ਹੀ ਸ੍ਰੇਸ਼ਟ ਮਤ ਵਾਲੇ ਪ੍ਰਗਟ ਹੋ ਜਾਂਦੇ ਹਨ। ਹਜ਼ਾਰਾਂ ਜੀਵਾਂ ਦੀ ਸੁਮੱਤ, ਸ੍ਰੇਸ਼ਟ ਮੱਤ ਉਹਨਾਂ ਨੂੰ ਪ੍ਰਾਪਤ ਹੋ ਜਾਂਦੀ ਹੈ।
ਸੁਨ ਗੁਰ ਕਹਿਓ ਨ ਸ਼ਰਧਾ ਹੋਈ, ਜਾਂ ਤੇ ਭਇਓ ਕਿਰਤਾਰਥ ਕੋਈ।
ਗੁਰੂ ਸਾਹਿਬ ਕਹਿੰਦੇ, ਭਾਈ ਐਸੀ ਗੱਲ ਨਹੀਂ ਹੈ। ਜੇ ਕਿਸੇ ਕੋਲ ਅੱਗੇ ਪੂੰਜੀ ਹੋਵੇ ਨਾ, ਗੁਰੂ ਕੋਲੋਂ ਵਸਤੂ ਉਹੀ ਲੈ ਸਕਦਾ ਹੈ। ਬੰਦੇ ਕੋਲ ਜੇ ਪੂੰਜੀ ਨਾ ਹੋਵੇ ਅੱਗੇ, ਬੰਦਾ ਖਾਲੀ ਕੰਗਾਲ ਹੋਵੇ, ਉਹ ਗੁਰੂ ਕੋਲੋਂ ਲੈ ਨਹੀਂ ਸਕਦਾ। ਪੂੰਜੀ ਕੀ ਹੈ? ਸ਼ਰਧਾ ਦੀ ਪੂੰਜੀ, ਭਾਵਨਾ ਦੀ ਪੂੰਜੀ। ਅਸਲੀ ਭੇਟਾ ਇਹੀ ਹੈ। ਸਾਹਿਬ ਕਹਿੰਦੇ, ਜ਼ਰੂਰੀ ਨਹੀਂ ਕਿ ਜਿੱਥੇ ਅਸੀਂ ਮਹੀਨੇ ਸਾਲ ਵਸੀਏ ਉੱਥੇ ਹਜ਼ਾਰਾਂ ਦੀ ਸ੍ਰੇਸ਼ਟ ਮੱਤ ਪ੍ਰਕਾਸ਼ਮਾਨ ਹੋ ਜਾਂਦੀ ਹੈ, ਸਗੋਂ ਜਿਹਦੇ ਕੋਲ ਸ਼ਰਧਾ ਨਾ, ਉਹਦੇ ਤੇ ਬਖਸ਼ਿਸ਼ ਹੁੰਦੀ ਹੈ। ਤੇ ਅਸੀਂ ਤਾਂ ਵੇਖਿਆ, ਸਾਹਿਬ ਕਹਿੰਦੇ, ਨਾ ਸ਼ਰਧਾ ਕੋਈ, ਬਹੁਤਾਤ ਲੋਕ ਜਿਹੜੇ ਉਹ ਸ਼ਰਧਾ ਤੋਂ ਸੱਖਣੇ ਨੇ। ਸ਼ਰਧਾ ਦਾ ਅੱਖਰੀ ਅਰਥ ਹੁੰਦਾ ਵਿਸ਼ਵਾਸ, ਭਰੋਸਾ, ਯਕੀਨ। ਅਰਬੀ ਫਾਰਸੀ ਵਾਲੇ ਇਹਨੂੰ ਸਿਦਕ ਕਹਿੰਦੇ ਹਨ। ਸਿਦਕ ਦਾ ਅਰਥ ਵੀ ਸ਼ਰਧਾ ਹੈ, ਵਿਸ਼ਵਾਸ ਹੈ। ਅਰਦਾਸ ਵਿੱਚ ਸਿੱਖ ਜਦੋਂ ਦਾਨ ਮੰਗਦੇ ਨੇ, ਉੱਥੇ ਜਿੱਥੇ ਸਿੱਖਾਂ ਨੂੰ ਸਿੱਖੀ ਦਾਨ, ਕੇਸ ਦਾਨ, ਰਹਿਤ ਦਾਨ, ਵਿਵੇਕ ਦਾਨ, ਵਿਸਾਹੋ ਦਾਨ, ਭਰੋਸਾ ਦਾਨ, ਸੋ ਦਾਨਾਂ ਸਿਰ ਦਾਨ, ਉੱਥੇ ਪੁਰਾਤਨ ਅਰਦਾਸ ਵਿੱਚ ਸਿਦਕ ਦਾਨ ਵੀ ਗੁਰਮੁਖ ਮੰਗਦੇ ਰਹੇ। ਭਰੋਸੇ ਦਾ ਦਾਨ, ਵਿਸਾਹੋ ਦਾਨ ਤੇ ਭਰੋਸਾ ਦਾਨ, ਇਹ ਦੋ ਨੇੜੇ ਨੇੜੇ ਦੇ ਸ਼ਬਦ ਹਨ। ਸੋ ਸ਼ਰਧਾ ਦਾ ਦਾਨ ਸਿੱਖ ਅੱਜ ਵੀ ਮੰਗਦੇ, ਪੁਰਾਣੇ ਸਮੇਂ 'ਚ ਮੰਗਦੇ ਸਨ।
ਪਾਤਸ਼ਾਹ ਕਹਿੰਦੇ ਨੇ ਕਿ ਭਾਈ ਬਹੁਤਿਆਂ 'ਚ ਸ਼ਰਧਾ ਨਹੀਂ ਹੈ, ਯਨ ਤੇ ਭਇਓ ਕਿਰਤਾਰਥ ਕੋਈ। ਇਸ ਵਾਸਤੇ ਕੋਈ ਵਿਰਲਾ ਭਾਗਾਂ ਵਾਲਾ ਹੀ ਜੀਵਨ ਨੂੰ ਸਫਲ ਕਰਦਾ ਗੁਰੂ ਦੀ ਸ਼ਰਨ ਵਿੱਚ ਆ ਕੇ। ਤਾਂਹੀਓਂ ਸਾਹਿਬਾਂ ਨੇ ਬਚਨ ਕਹਿ ਦਿੱਤੇ ਕਿ ਜਗ ਮੈਂ ਉੱਤਮ ਕਾਢੀਐ ਵਿਰਲੇ ਕੇਈ ਕੇ। ਕੋਟ ਮਧੇ ਕੋ ਵਿਰਲਾ ਸੇਵਕ ਹੋਰ ਸਗਲੇ ਵਿਵਹਾਰੀ। ਸੇਵਕ ਕਰੋੜਾਂ ਵਿੱਚ ਵਿਰਲਾ, ਬਾਕੀ ਤਾਂ ਤਕਰੀਬਨ ਵਪਾਰੀ, ਵਪਾਰ ਬਿਰਤੀ ਵਾਲੇ ਹਨ। ਇਹ ਸੁੱਖਣਾ ਸੁੱਖ ਲਈ ਇਹ ਮਿਲ ਜਾਏ, ਇਹ ਸੁੱਖ ਲਈ ਇਹ ਮਿਲ ਜਾਏ। ਸੋ ਸੇਵਕ ਭਾਵ ਰੱਖਣ ਵਾਲਾ ਕੋਈ ਵਿਰਲਾ ਹੈ। ਪਾਤਸ਼ਾਹ ਕਹਿੰਦੇ ਕਿ ਭਾਈ ਜਿੰਨਾ ਚਿਰ ਸ਼ਰਧਾ ਨਾ ਕੋਲ ਹੋਵੇ, ਓਨਾ ਚਿਰ ਕੋਈ ਜੀਵਨ ਨੂੰ ਸਫਲ ਨਹੀਂ ਕਰ ਸਕਦਾ।
ਇਸੀ ਬਾਤ ਪਰ ਸੁਣੋ ਕਹਾਣੀ, ਭਰ ਜਹਾਜ ਲੈ ਸੌਜ ਮਹਾਨੀ।
ਸੋ ਇੱਕ ਵਿਅਕਤੀ ਦੀ ਫਿਰ ਕੁਛ ਉਦਾਹਰਨ ਦੇ ਕੇ ਸਮਝਾਇਆ ਹੈ ਕਿ ਇੱਕ ਵਿਅਕਤੀ ਨੇ ਵਪਾਰ ਕੀਤਾ, ਜਹਾਜ਼ ਭਰ ਕੇ ਚੱਲਿਆ, ਬਹੁਤ ਕਾਫੀ ਨਫਾ ਖੱਟਿਆ।
ਗਇਓ ਬਨਿਕ ਟਾਪੂ ਮਹਿ ਤਹਾਂ, ਗਊ ਮਹਿਖ ਪ੍ਰਾਪਤ ਨਹਿ ਜਹਾਂ।
ਤੇ ਇੱਕ ਐਸੇ ਟਾਪੂ ਤੇ ਜਾ ਪਹੁੰਚਾ ਜਿੱਥੇ ਕਹਿੰਦੇ ਨਾ ਗਊ ਗਾਂ ਨਾ ਮਹਿਖ ਮੱਝ ਕੋਈ ਨਹੀਂ ਸੀ ਮਿਲਦੀ, ਨਹੀਂ ਪ੍ਰਾਪਤ ਹੁੰਦੀ ਸੀ।
ਇਕ ਗੋ ਇਨੈ ਜਹਾਜ ਚੜ੍ਹਾਈ, ਪੈ ਪੀਵਨ ਹਿਤ ਨਿਕਟ ਰਖਾਈ।
ਤੇ ਇੱਕ ਗਾਂ ਕਹਿੰਦੇ ਉਸਨੇ ਆਪਣੇ ਨਾਲ ਹੀ ਜਹਾਜ਼ ਤੇ ਚੜ੍ਹਾ ਲਈ ਕਿ ਜਦੋਂ ਲੋੜ ਪਵੇਗੀ ਤੇ ਦੁੱਧ ਚੋ ਲਿਆ ਕਰਾਂਗੇ। ਪੈ ਪੀਵਨ ਹਿੱਤ, ਦੁੱਧ ਪੀਣ ਦੇ ਵਾਸਤੇ ਆਪਣੇ ਨਾਲ ਰੱਖ ਲਈ।
ਆਇਓ ਟਾਪੂ ਮੈਂ ਵਿਵਹਾਰ, ਤਹ ਇਕ ਬਨਿਕ ਸਖਾ ਕਿਆ ਪਿਆਰ।
ਤੇ ਟਾਪੂ ਤੇ ਜਾ ਕੇ ਉਹਨੇ ਵਿਵਹਾਰ ਕੀਤਾ, ਵਪਾਰ ਕੀਤਾ। ਉੱਥੇ ਇੱਕ ਕਹਿੰਦੇ ਬਣਕ ਕੋਈ ਬਾਣੀਆ ਸੀ, ਇਹਦਾ ਮਿੱਤਰ, ਉਹਨੇ ਪਿਆਰ ਕੀਤਾ।
ਤਿਨ ਆਪਣੇ ਘਰ ਕਰਿਓ ਆਹਾਰਾ, ਆਦਰ ਸਹਿਤ ਅਚਾਏ ਉਦਾਰਾ।
ਉਹਨੇ ਕਹਿੰਦੇ ਆਪਣੇ ਘਰ ਵਿੱਚ ਇਹਨੂੰ ਆਹਾਰ ਭੋਜਨ ਛਕਾਇਆ ਇਸ ਵਪਾਰੀ ਨੂੰ, ਆਦਰ ਦੇ ਸਮੇਤ ਬਹੁਤ ਆਓ ਭਗਤ ਕਰਦਿਆਂ ਭੋਜਨ ਛਕਾਇਆ।
ਤਿਸਨੇ ਇਸ ਕੋ ਬੋਲ ਪਠਾਇਓ, ਪਾਇਸ ਭੋਜਨ ਭਲੇ ਖੁਆਇਓ।
ਤੇ ਕਹਿੰਦੇ ਉਸਨੇ ਆਖਿਆ ਕਿ ਤੂੰ ਇਹ ਜਿਹੜਾ ਭੋਜਨ ਛਕਾਇਆ ਹੈ ਨਾ, ਪਾਇਸ, ਪਾਇਸ ਕਹਿੰਦੇ ਨੇ ਖੀਰ ਨੂੰ, ਇਸ ਨੇ ਨਾਲ ਦੁੱਧ ਦਾ ਪ੍ਰਬੰਧ ਕੀਤਾ ਸੀ ਕਿ ਬੜਾ ਭਲੀ ਪ੍ਰਕਾਰ ਸਵਾਦਿਸ਼ਟ ਛਕਾਇਆ ਹੈ।
ਪ੍ਰਥਮ ਨਾ ਅਤੀ ਸੋ ਅਚਰਜ ਭਇਓ, ਇਹ ਆਖਿਆ ਇਹ ਕਿਆ ਹੈ ਸੋ ਬੂਝਨ ਕਿਓ।
ਭਾਈ ਸਾਹਿਬ ਕਹਿੰਦੇ ਹਨ ਕਿ ਤਿਨ ਆਪਣੇ ਘਰ ਕਰਿਓ ਆਹਾਰਾ, ਪ੍ਰਸ਼ਾਦਾ ਪਾਣੀ ਦਾ ਪ੍ਰਬੰਧ ਇਹਨੇ ਕੀਤਾ ਆਪਣੇ ਗ੍ਰਹਿ ਵਿਖੇ। ਮਿੱਤਰ ਨੂੰ ਇਹਨੇ ਕਹਿੰਦੇ ਆਪਣੇ ਘਰ ਬੁਲਾ ਲਿਆ। ਜਦੋਂ ਪਹਿਲਾਂ ਉਹਨੇ ਸਤਿਕਾਰ ਕੀਤਾ, ਫਿਰ ਇਹਨੇ ਜਿੱਥੇ ਇਹਨੇ ਪੜਾਅ ਲਾਇਆ ਸੀ, ਤੇ ਜਦੋਂ ਇਹਨੇ ਖੀਰ ਤੇ ਆਦਿਕ ਵਧੀਆ ਭੋਜਨ ਤਿਆਰ ਕਰਕੇ ਛਕਾਇਆ, ਤੇ ਉਹਨੇ ਆਖਿਆ ਦੂਸਰੇ ਮਿੱਤਰ ਨੇ, ਕਹਿੰਦਾ ਕਿ ਇਹ ਭੋਜਨ ਮੈਂ ਪਹਿਲਾਂ ਕਦੀ ਨਹੀਂ ਸੀ ਛਕਿਆ, ਜੋ ਇਹ ਬਹੁਤ ਸਵਾਦਿਸ਼ਟ ਖੀਰ ਸੀ, ਪਹਿਲਾਂ ਨਹੀਂ ਸੀ ਖਾਧੀ।
ਸੋ ਮੁਝ ਦੇਹੋ ਕਰੈ ਹਮ ਰੀਤ, ਇਹ ਆਹਾਰ ਹਰਖਾਵਤ ਚੀਤ।
ਇਹ ਕੀ ਸੀ ਜੋ ਤੂੰ ਛਕਾਇਆ ਹੈ? ਤੁਸੀਂ ਮੈਨੂੰ ਵੀ ਦਿਓ, ਅਸੀਂ ਵੀ ਰੋਜ਼ ਬਣਾ ਕੇ ਛਕੀਏ। ਇਹ ਤਾਂ ਜਿਹੜਾ ਭੋਜਨ ਹੈ, ਕਹਿੰਦਾ ਹਰਖਾਵਤ ਚੀਤ, ਮਨ ਨੂੰ ਬੜਾ ਸੁੱਖ ਦੇਣ ਵਾਲਾ ਹੈ।
ਸੁਨਤ ਬਨਕ ਧੇਨੂ ਸੋ ਦੀਨ, ਦੁਗਧ ਦੇਤ ਇਹ ਲਿਹੋ ਸੁਚੀਨ।
ਸੁਣ ਕੇ ਕਹਿੰਦੇ ਉਸ ਬਾਣੀਏ ਤੋਂ ਵਪਾਰੀ ਨੇ ਕਹਿੰਦੇ ਉਹ ਧੇਨ ਗਾਂ ਦੇ ਦਿੱਤੀ। ਦੁਗਧ ਦੇਤ ਇਹੋ ਲੇਹੋ ਸੁਚੀਨ, ਉਹਨੇ ਦੱਸਿਆ ਕਿ ਆਹ ਗਾਂ ਹੈ ਜਿਹੜੀ ਦੁੱਧ ਦਿੰਦੀ ਹੈ, ਜਾਣ ਲੈ।
ਦੇ ਕੈ ਗਊ ਜਹਾਜ਼ ਚਲਾਇਓ, ਆਪਣੇ ਦੇਸ਼ ਬਿਖੈ ਇਹ ਆਇਓ।
ਗਾਂ ਉਹਨੂੰ ਦੇ ਆਇਆ ਤੇ ਜਹਾਜ਼ ਚਲਾ ਕੇ ਆਪਣੇ ਦੇਸ਼ ਵਿੱਚ ਵਪਾਰੀ ਵਾਪਸ ਆ ਗਿਆ।
ਸੋ ਲੈ ਗਇਓ ਧੇਨ ਗ੍ਰਹਿ ਓਰਾ, ਥਿਰ ਹੋਇ ਕਰ ਬਛਰੂ ਤੇ ਛੋਰਾ।
ਉਹ ਗਾਂ ਕਹਿੰਦੇ ਆਪਣੇ ਘਰ ਲੈ ਗਿਆ ਤੇ ਥਿਰ ਹੈ ਕਰ ਗਾਂ ਨੂੰ ਜਾ ਕੇ ਬੰਨ੍ਹ ਕਰਕੇ ਤੇ ਵੱਛਾ ਉਹਦੇ ਥੱਲੇ ਛੱਡਿਆ।
ਸੋ ਥਨ ਚੋਸਨ ਲਾਗਿਓ ਜਬੈ, ਸੁਰਭੀ ਮੂਤਰ ਕਰਤ ਭੀ ਤਬੈ।
ਤੇ ਕਹਿੰਦੇ ਜਦੋਂ ਉਹਦਾ ਵੱਛਾ ਗਾਂ ਦੇ ਥੱਲੇ ਪਿਆ ਹੈ ਦੁੱਧ ਚੁੰਘਣ ਵਾਸਤੇ, ਤਾਂ ਉਸੇ ਸਮੇਂ ਹੀ ਗਾਂ ਨੇ ਕਿਰਿਆ ਕੀਤੀ ਹੈ, ਪਿਸ਼ਾਬ ਕਰਨਾ ਸ਼ੁਰੂ ਕੀਤਾ।
ਬਾਸਨ ਬਿਖੈ ਬਨਕ ਲੈ ਲੀਨ, ਰੀਨ ਕਰ ਪੁਨ ਖਾਵਨ ਕੀਨ।
ਤੇ ਇਹ ਬਿਰਤੀ ਉਹਨੇ ਤਾਂ ਭਾਵੇਂ ਭੁਲੇਖੇ ਨਾਲ ਇਹ ਕੰਮ ਕੀਤਾ, ਪਰ ਅੱਜ ਤਾਂ ਬੜੇ ਗੁਣ ਦੱਸੇ ਜਾ ਰਹੇ ਨੇ ਕਿ ਜਿਹੜਾ ਗੋ ਮੂਤਰ ਇੱਥੋਂ ਤੱਕ ਛੋਟੀਆਂ ਸੀਸੀਆਂ 'ਚ ਪਾ ਕੇ ਵੇਚਿਆ ਜਾ ਰਿਹਾ, ਲੋਕ ਧੜਾ ਧੜ ਲੈ ਵੀ ਰਹੇ। ਇੱਕ MBBS doctor ਨੂੰ ਵੇਖਿਆ, ਉਹ ਗਾਂ ਦਾ ਗੋਬਰ ਖਾ ਵੀ ਰਿਹਾ ਸੀ, ਗੁਣ ਵੀ ਦੱਸ ਰਿਹਾ ਸੀ, ਬੜੀ ਮਹਿਮਾ ਕੀਤੀ ਜਾ ਰਹੀ ਹੈ ਗੋਬਰ ਦੀ ਵੀ, ਗੋ ਮੂਤਰ ਦੀ ਵੀ। ਸੋ ਉਸ ਬਣਕ ਨੇ ਵੀ ਕਹਿੰਦੇ ਇਸੇ ਤਰ੍ਹਾਂ ਹੀ ਕੀਤਾ ਕਿ ਜਿਹੜੀ ਤਾਂ ਚੀਜ਼ ਵਰਤਣ ਵਾਲੀ ਸੀ, ਉਹਦਾ ਤੁਹਾਨੂੰ ਗਿਆਨ ਹੀ ਨਹੀਂ ਸੀ ਕਿ ਦੁੱਧ ਕਿੰਨਾ ਕੀਮਤੀ ਹੈ। ਗੁਰਬਾਣੀ ਵਿੱਚ ਗੁਰੂ ਸਾਹਿਬ ਨੇ ਇਸ ਨੂੰ ਅੰਮ੍ਰਿਤ ਵਰਣਨ ਕੀਤਾ ਹੈ ਕਿ ਇੱਕ ਮਨੁੱਖੀ ਜੀਵਨ ਦੇ ਵਿੱਚ ਐਸੀ ਸਟੇਜ ਆਉਂਦੀ ਹੈ, ਆਮ ਤੌਰ ਤੇ ਪਸ਼ੂ ਨੂੰ ਭਾਵੇਂ ਮਾੜਾ ਗਿਣਿਆ ਜਾਂਦਾ ਹੈ, ਪਰ ਉਸ ਸਟੇਜ ਤੇ ਪਸ਼ੂ ਵੀ ਮਨੁੱਖ ਦੇ ਨਾਲੋਂ ਅੱਗੇ ਹੁੰਦਾ ਹੈ ਤੇ ਮਨੁੱਖ ਉੱਥੇ ਫਿਰ ਪਿੱਛੇ ਰਹਿ ਜਾਂਦਾ ਹੈ। ਗੁਰੂ ਸਾਹਿਬ ਜੀ ਨੇ ਉਦਾਹਰਨ ਬਾਣੀ ਦੇ ਵਿੱਚ ਦਿੱਤੀ ਹੈ, ਪਸ਼ੂ ਮਿਲੇ ਚੰਗਿਆਈਆਂ ਖੜ ਖਾਵਹਿ ਅੰਮ੍ਰਿਤ ਦੇ ਨਾਮ ਵਿਹੂਣੇ ਆਦਮੀ। ਵਡਿਆਈ ਮਿਲਦੀ ਹੈ, ਘਾਹ ਪੱਠਾ ਖਾ ਕਰਕੇ ਉਹ ਅੰਮ੍ਰਿਤ ਦੀ ਨਿਆਈਂ ਦੁੱਧ ਦਿੰਦਾ ਹੈ। ਪਰ ਪਸ਼ੂ ਨਾਲੋਂ ਵੀ ਬਦਲ ਲਈ ਤੇ ਜਦੋਂ ਖਾਣਾ ਕੀਤੀ।
ਬਹੁਰਾ ਪਾਏ ਸਵਾਦ ਪਛਤਾਇਓ, ਮੈਂ ਸੋ ਦਗਾ ਬਨਕ ਕਰ ਗਇਓ।
ਤੇ ਉਹਦਾ ਹੁਣ ਸਵਾਦ ਕਿੱਥੇ ਦੁੱਧ ਵਿੱਚ ਰਿੱਝੀ ਹੋਈ ਖੀਰ, ਕਿੱਥੇ ਗੋਮੂਤਰ, ਉਹਦਾ ਸਵਾਦ ਹੀ ਨਹੀਂ ਉਹਨੂੰ ਆਇਆ। ਬੜਾ ਪਛਤਾਇਆ ਤੇ ਸੋਚਣ ਲੱਗਾ ਕਿ ਮੇਰੇ ਨਾਲ ਤਾਂ ਜਿਹੜਾ ਵਪਾਰੀ ਸੀ ਉਹ ਕੋਈ ਦਗਾ ਕਰ ਗਿਆ, ਧੋਖਾ ਕਰ ਗਿਆ ਏ।
ਲੋਕ ਰਹੇ ਹਮ ਪਾਸ, ਜਾਨੀ ਜੁਗਤ ਨ ਸੁਮਤ ਪ੍ਰਕਾਸ਼।
ਇਹ ਇੱਕ ਆਮ ਉਦਾਹਰਨ ਹੈ। ਸਾਹਿਬ ਕਲਗੀਧਰ ਪਾਤਸ਼ਾਹ ਕਹਿੰਦੇ, ਆਮ ਲੋਕ ਜਿਹੜੇ ਇਸੇ ਤਰ੍ਹਾਂ ਬਹੁਤ ਕੋਲ ਰਹੇ, ਪਰ ਇਹਨਾਂ ਨੇ ਜੀਵਨ ਦੀ ਜੁਗਤ ਨਹੀਂ ਜਾਣੀ। ਸਾਡੇ ਕੋਲ ਤੱਤ ਵਸਤੂ ਸੀ, ਉਹ ਨਾ ਲੈ ਸਕੇ ਨਾ।
ਦੁਗਧ ਨ ਲੀਨ ਮੂਤ ਦਇਓ, ਹਮ ਪਰ ਦੋਸ਼ ਬਹੁਰ ਧਰ ਦਇਓ।
ਕਹਿੰਦੇ ਜਿਵੇਂ ਉਸ ਵਿਅਕਤੀ ਨੇ ਦੁੱਧ ਤਾਂ ਨਾ ਲਿਆ, ਪਰ ਗੋਮੂਤਰ ਲੈ ਕੇ ਉਹ 'ਚ ਖੀਰ ਬਣਾ ਲਈ। ਹੁਣ ਖੀਰ ਤਾਂ ਉਹਨੂੰ ਕਹਿ ਨਹੀਂ ਸਕਦੇ, ਕਿਉਂਕਿ ਖੀਰ ਤਾਂ ਬਣਦੀ ਦੁੱਧ ਦੀ ਹੈ, ਤੇ ਦੋਸ਼ ਉਹਨੇ ਉਹਨੂੰ ਬਾਣੀਏ ਨੂੰ ਦੇ ਦਿੱਤਾ। ਇਸੇ ਤਰ੍ਹਾਂ ਸਾਹਿਬ ਕਲਗੀਧਰ ਪਾਤਸ਼ਾਹ ਕਹਿੰਦੇ ਹਨ ਕਿ ਬੰਦਿਆਂ ਦਾ, ਜੀਵਾਂ ਦਾ ਦੋਸ਼ ਆਪਣਾ ਹੁੰਦਾ ਹੈ, ਪਰ ਦੋਸ਼ ਦੂਸਰੇ ਦੇ ਸਿਰ ਤੇ ਮੜ੍ਹ ਦਿੰਦੇ ਹਨ। ਤੇ ਇਹਨਾਂ ਲੋਕਾਂ ਦੀ ਵੀ ਐਸੀ ਹਾਲਤ ਹੈ, ਹਮ ਪਰ ਦੋਸ਼ ਬਹੁਤ ਧਰ ਦਇਓ, ਸਾਡੇ ਉੱਪਰ ਬਥੇਰਿਆਂ ਨੇ ਕਹਿੰਦੇ ਦੋਸ਼ ਆਰੋਪ ਦਿੱਤਾ ਹੈ, ਪਰ ਜੇ ਸ਼ਰਧਾ ਦੀ ਰਾਸ ਭਾਵਨਾ ਦੀ ਪੂੰਜੀ ਕੋਲ ਨਹੀਂ ਹੈ, ਤੇ ਸਤਿਗੁਰੂ ਦੇ ਕੋਲੋਂ ਉਹਨੂੰ ਕਿਸੇ ਵਸਤੂ ਦੀ, ਨਾਮ ਸਿਮਰਨ ਸੇਵਾ ਦੀ ਪ੍ਰਾਪਤੀ ਨਹੀਂ ਹੁੰਦੀ।
ਮਿਲਿਓ ਬਨਕ ਸੋ ਜਬ ਨਰ ਗਿਆਤਾ, ਦੁਗਧ ਕਾਢ ਗੋ ਤਿਨ ਤਬ ਜਾਤਾ।
ਉਸ ਬਾਣੀਏ ਨੂੰ ਕਹਿੰਦੇ ਜਦੋਂ ਕੋਈ ਸਿਆਣਾ ਬੰਦਾ ਮਿਲਿਆ ਨਾ, ਉਹਨੇ ਫਿਰ ਗਾਂ ਚੋ ਕੇ ਦੁੱਧ ਕੱਢ ਕੇ ਉਹਨੂੰ ਦਿੱਤਾ।